ਇਸ ਵੇਲੇ ਦੀ ਬੜੀ ਮੰਦਭਾਗੀ ਖਬਰ ਆਸਟ੍ਰੇਲੀਆ ਤੋਂ ਆ ਰਹੀ ਹੈ। ਆਸਟ੍ਰੇਲੀਆ ਦੇ ਵਿੱਚ ਇੱਕ ਜੋੜੇ ਨੂੰ, ਜਿਹੜਾ ਕਿ ਭਾਰਤੀ ਮੂਲ ਦਾ ਦੱਸਿਆ ਗਿਆ, ਉਹਨਾਂ ਨੂੰ ਸੜਕ ਦੇ ਉੱਤੇ ਸ਼ਰਾਬੀ ਹਾਲਤ ਦੇ ਵਿੱਚ ਆਪਸੀ ਤਕਰਾਰਬਾਜ਼ੀ ਦਾ ਮਾਮਲਾ ਕਾਫੀ ਮਹਿੰਗਾ ਜਾਪ ਰਿਹਾ, ਕਿਉਂਕਿ ਇਸ ਵੇਲੇ ਇਸ ਜੋੜੇ ਦੇ ਵਿੱਚੋਂ ਜਿਹੜਾ ਪਤੀ ਹੈ ਉਹ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਅਸਲ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ ਹੈ ਐਡੀਲੇਡ ਸ਼ਹਿਰ ਦੇ ਵਿੱਚ ਵਾਪਰੀ ਹੈ, ਐਡੀਲੇਡ ਸ਼ਹਿਰ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ। ਤੇ ਇਸ ਘਟਨਾ ਦੇ ਵਿੱਚ ਜਿਹੜਾ ਸ਼ਰਾਬੀ ਹੋਇਆ, ਜਿਹੜਾ ਗੌਰਵ ਕੁੰਡੀ ਆ, ਜਿਹੜਾ ਭਾਰਤੀ ਮੂਲ ਦਾ ਦੱਸਿਆ ਗਿਆ, 42 ਸਾਲ ਉਹਦੀ ਉਮਰ ਦੱਸੀ ਗਈ ਆ, ਉਹ ਐਡੀਲੇਡ ਦੇ ਹੀ ਇੱਕ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਇਹ ਜਿਹੜਾ ਗੌਰਵ ਕੁੰਡੀ ਆ ਦੋ ਬੱਚਿਆਂ ਦਾ ਪਿਤਾ ਹੈ ਤੇ ਉਸ ਦੇ ਦਿਮਾਗ ਤੇ ਗਰਦਨ ਦੇ ਉੱਤੇ ਗੰਭੀਰ ਸੱਟਾਂ ਲੱਗੀਆਂ ਨੇ। ਉਹਦੀ ਜਿਹੜੀ ਸਾਥਣ ਆ ਉਹਨੇ ਦੱਸਿਆ ਕਿ ਉਹ ਤੜਕੇ ਐਡੀਲੇਡ, ਵੀਰਵਾਰ ਨੂੰ ਤੜਕੇ ਦੀ ਗੱਲ ਹੈ, ਜਦੋਂ ਐਡੀਲੇਡ ਦੇ ਇੱਕ ਇਲਾਕੇ ਦੇ ਵਿੱਚ ਜ਼ੋਰਦਾਰ ਬਹਿਸ ਕਰ ਰਹੇ ਸੀਗੇ, ਗੌਰਵ ਕੁੰਡੀ ਨੇ ਸ਼ਰਾਬ ਪੀਤੀ ਹੋਈ ਸੀ। ਪੁਲਿਸ ਇਸੇ ਦਰਮਿਆਨ ਉਹਨਾਂ ਨੂੰ ਛੁਡਵਾਉਣ ਦੇ ਲਈ ਆਉਂਦੀ ਹੈ ਤੇ ਜਦੋਂ ਪੁਲਿਸ ਉਹਨਾਂ ਦੇ ਕੋਲੇ ਆਉਂਦੀ ਹੈ ਤਾਂ ਗੌਰਵ ਕੁੰਡੀ ਨੂੰ ਗ੍ਰਿਫਤਾਰ ਕਰਨ ਲੱਗਦੀ ਹੈ। ਜਦੋਂ ਗ੍ਰਿਫਤਾਰ ਕੀਤਾ ਜਾਂਦਾ ਤੇ ਉਹਨਾਂ ਨੂੰ ਉਸੇ ਹਾਲਤ ਦੇ ਵਿੱਚ ਸੜਕ ਤੇ ਸੁੱਟ ਦਿੱਤਾ ਜਾਂਦਾ, ਜਿਸ ਕਰਕੇ ਉਹਨਾਂ ਦੇ ਗੰਭੀਰ ਚੋਟਾਂ ਲੱਗਦੀਆਂ ਨੇ, ਸੱਟਾਂ ਲੱਗਦੀਆਂ ਨੇ ਤੇ ਇਸ ਟਾਈਮ ਉਹ ਹਸਪਤਾਲ ਦੇ ਵਿੱਚ ਨੇ। ਦੱਸਿਆ ਗਿਆ ਹੈ ਕਿ ਜਿਹੜੀ ਅੰਮ੍ਰਿਤਪਾਲ kaur ਹੈ, ਇਹਦੇ ਦੱਸਣ ਦੇ ਮੁਤਾਬਕ ਗੌਰਵ ਕੁੰਡੀ ਦੀ ਹਾਲਤ ਕਾਫੀ ਗੰਭੀਰ ਹੈ। ਇਹਨਾਂ ਦੇ ਦੋ ਬੱਚੇ ਨੇ ਤੇ ਉਹਨੇ ਦੱਸਿਆ ਕਿ ਹੁਣ ਜਿਹੜੀ ਆਸਟ੍ਰੇਲੀਆ ਸੂਬੇ ਦੀ ਪੁਲਿਸ ਆ ਦੱਖਣੀ ਪਾਸੇ ਦੀ, ਉਹ ਇਸ ਮਾਮਲੇ ਦੀ ਜਿਹੜੀ ਜਾਂਚ ਆ ਕਰ ਰਹੀ ਆ। ਬਾਡੀ ਕੈਮਰਿਆਂ ਦੀ ਵੀ, ਪੁਲਿਸ ਬਾਡੀ ਕੈਮਰਿਆਂ ਦੀ ਵੀ ਜਿਹੜੀ ਪੜਤਾਲ ਉਹ ਕੀਤੀ ਜਾ ਰਹੀ ਹੈ। ਪਰ ਫਿਲਹਾਲ ਆਪਸੀ ਤਕਰਾਰਬਾਜ਼ੀ ਦਾ ਸਿੱਟਾ ਇਹ ਨਿਕਲਿਆ ਕਿ ਗੌਰਵ ਕੁੰਡੀ ਇਸ ਵੇਲੇ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ।